ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਅੱਜ ਮੈਂ ਆਪਣੇ ਜ਼ਿਮੀਂਦਾਰ ਭਰਾਵਾਂ ਲਈ ਇੱਕ ਇੰਨੀ ਕੁ ਵਰਦਾਨ ਵਰਗੀ ਚੀਜ਼ ਲੈ ਕੇ ਆ ਰਿਹਾ। ਪਹਿਲੀ ਗੱਲ ਤਾਂ ਉਹਨੂੰ ਮਤਲਬ ਕਿ ਯੂਜ਼ ਕਰਕੇ ਜ਼ਿਮੀਂਦਾਰ ਦਾ ਵਾਰ-ਵਾਰ ਪੱਠਾ ਬੀਜਣਾ ਹੀ ਗਰਮੀ 'ਚ ਖਤਮ। ਜਿਵੇਂ ਕਿ ਹੁਣ ਜਿਹੜਾ ਇਸ ਟਾਈਮ ਟਾਈਮ ਚੱਲ ਰਿਹਾ, ਜਿਵੇਂ ਕਿ ਸਤੰਬਰ ਮਹੀਨਾ, ਬਥੇਰੇ ਬਾਰਿਸ਼ ਹੋਈ, ਬਹੁਤ ਜ਼ਿਆਦਾ ਬਾਰਿਸ਼ ਹੋਈ। ਪਿਛਲੇ ਵੀਹ ਦਿਨਾਂ ਤੋਂ ਕਿਸੇ ਵੀਰ ਨੇ ਨਾ ਕੋਈ ਮੱਕ ਤੇ ਨਾ ਕੋਈ ਜਵਾਰ ਪੱਠਾ ਬੀਜਣ ਹੀ ਨਹੀਂ ਦਿੱਤਾ ਕੁਦਰਤ ਵੱਲੋਂ, ਕਿਉਂ? ਬਾਰਿਸ਼ ਹੀ ਬਹੁਤ ਜ਼ਿਆਦਾ ਹੋ ਰਹੀ ਹੈ। ਕਿਸਾਨ ਦੋਸਤੋ, ਮੈਂ ਅੱਜ ਪਿੰਡ ਖੜਾ ਸੀ ਜਲਾਲਿਆਣਾ, ਬਾਈ ਬਲਕਰਨ ਜੀ ਨੇ। ਪਹਿਲਾਂ ਤਾਂ ਬਾਈ ਬਲਕਰਨ ਜੀ ਨੂੰ ਪੁੱਛਦੇ ਆ ਇਹ ਬੀਜਿਆ ਕੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਲਕਰਨ ਸਰ, ਪਲੀਜ਼ ਮੈਨੂੰ ਪਹਿਲਾਂ ਤਾਂ ਆਪਣੇ ਕਿਸਾਨ ਵੀਰਾਂ ਨੂੰ, ਆਪਣੇ ਸਰੋਤਿਆਂ ਨੂੰ ਦੱਸੋ ਤੁਸੀਂ ਇਹ ਬੀਜਿਆ ਕੀ ਹੈ ਜੀ ਪੱਠਿਆਂ ਦੇ ਰੂਪ ਦੇ ਵਿੱਚ?
ਹਾਂਜੀ, ਇਹ ਜੀ ਗਰਮੀ ਵਾਲਾ ਬਰਸੀਨ ਵੱਜਦਾ।
ਗਰਮੀ ਵਾਲਾ ਬਰਸੀਨ।
ਹਾਂਜੀ,
ਵੀਰ ਜੀ, ਇਹ ਤੁਸੀਂ ਕਿਹੜੇ ਸਮੇਂ ਤੇ ਬੀਜਿਆ ਸੀਗਾ ਜੀ?
ਇਹ ਜੀ ਬੀਜਣਾ ਤਾਂ ਚਾਹੀਦਾ ਫਰਵਰੀ ਦੇ ਵਿੱਚ ਵਿੱਚ ਬੀਜ ਦਿਓ, ਪਰ ਮੈਂ ਅਪ੍ਰੈਲ 'ਚ ਬੀਜਿਆ, ਇੱਕ ਦੋ ਅਪ੍ਰੈਲ ਨੂੰ, ਇੱਕ ਦੋ ਅਪ੍ਰੈਲ ਨੂੰ, ਤਾਂ ਵੀ ਅੱਠ ਨੌ ਮੋਨੀਆਂ ਜੀਆਂ ਹੋ ਗਈਆਂ ਹਜੇ ਤੱਕ।
ਠੀਕ ਹੈ ਜੀ, ਇੱਕ ਦੋ ਅਪ੍ਰੈਲ ਨੂੰ। ਠੀਕ ਹੈ ਬਾਈ ਜੀ। ਅੱਛਾ, ਮਤਲਬ ਅਪ੍ਰੈਲ ਦਾ ਬੀਜਿਆ, ਅੱਜ ਤੋਂ ਛੇ ਮਹੀਨੇ ਪਹਿਲਾਂ ਬੀਜਿਆ ਤੇ ਤੁਸੀਂ ਅੱਠ ਨੌ ਮੂਨੀਆਂ ਇਸ ਤੋਂ ਪਹਿਲਾਂ ਦੀ ਲੈ ਚੁੱਕੇ ਹੋ।
ਹਾਂਜੀ ਹਾਂਜੀ, ਪਹਿਲਾਂ ਜੀ ਮੈਂ ਪੰਦਰਾਂ ਦਿਨਾਂ ਬਾਅਦ ਹੋ ਜਾਂਦਾ ਜੀ ਇਹ।
ਹੋਰ ਅੱਛਾ, ਹੋਰ ਕਿਵੇਂ ਕੋਈ ਮੱਕ, ਕੋਈ ਜਵਾਰ, ਹੋਰ ਕੋਈ ਪੱਠਾ ਨਹੀਂ ਬੀਜਿਆ?
ਕੋਈ ਨਹੀਂ, ਆਹੀ ਆ ਦੋ ਪਸ਼ੂ ਆ ਮੇਰੇ ਕੋਲੇ, ਦੋ ਪੰਡਾਂ ਲਿਜਾਈ ਦੀਆਂ, ਸਾਨੂੰ ਦਸ ਮਰਲੇ ਨਹੀਂ ਮੁੱਕਦੇ।
ਕੀ ਬਾਤ ਹੈ।
ਹਾਂਜੀ
ਇਹ ਚੀਜ਼ ਕੀ ਹੈ ਬਾਈ ਜੀ? ਪਹਿਲਾਂ ਤਾਂ ਆਪਣੇ ਸਾਰੇ ਦੋਸਤਾਂ ਨੂੰ ਦੱਸਿਆ ਜਾਵੇ ਜੀ।
ਹਾਂਜੀ, ਇਹ ਬਾਈ ਜੀ ਗਰਮੀ ਵਾਲਾ ਬਰਸੀਨ ਹੈ।
ਅੱਛਾ ਕਿਸਾਨ ਦੋਸਤੋ, ਪਹਿਲਾਂ ਤਾਂ ਪੈਕੇਟ ਦੀ ਸਕਰੀਨ ਸ਼ਾਟ ਲੈ ਲਿਓ।
ਹਾਂਜੀ
ਮਤਲਬ ਕਿ ਇਹ ਕੀ ਹੈ ਜੀ? ਗਰਮੀ ਵਾਲਾ ਬਰਸੀਨ। ਬਥੇਰੀਆਂ ਇਹ ਤੁਹਾਨੂੰ ਹੋਰ ਚੀਜ਼ਾਂ 'ਚ ਵੀ ਮਿਲ ਜੂਗਾ, ਪਰ ਇੱਕ ਗੱਲ ਬੜੇ ਗੌਰ ਨਾਲ ਯਾਦ ਰੱਖਣੀ ਹੈ, ਉਹ ਕਿਹੜੀ? ਜਿਹਦੇ ਵਿੱਚ ਐਕਸੈਸ ਪ੍ਰੋਟੀਨ ਆਂਦਾ। ਜਿਵੇਂ ਦੇਖੋ ਆਉਂਦਾ ਇਹ ਇੱਕ ਸਸਤੇ ਰੂਪ ਦੇ ਵਿੱਚ ਵੀ ਹੈ ਜਿਹਦੇ 'ਚ ਪ੍ਰੋਟੀਨ ਘੱਟ ਹੁੰਦਾ, ਪਰ ਕਿਸਾਨ ਦੋਸਤੋ ਤੁਸੀਂ ਉਹ ਚੀਜ਼ ਬੀਜਣੀ ਹੈ ਜਿਹਦੇ ਵਿੱਚ ਪਹਿਲੀ ਗੱਲ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੋਵੇ। ਹੁਣ ਪੁੱਛਦੇ ਹਾਂ ਬਲਕਰਨ ਵੀਰ ਜੀ ਨੂੰ, ਬਥੇਰੇ ਲੋਕ ਇਹਨੂੰ ਬੀਜਣ ਲੱਗੇ ਗਲਤੀਆਂ ਕਰਨਗੇ ਕਿ ਇਹਨਾਂ ਨੇ ਬੀਜਿਆ ਕਿਵੇਂ, ਕਿਉਂਕਿ ਇਹ ਬਰਸੀਮ ਨਾਮ ਸੁਣਦੇ ਹੀ ਆਪਣੇ ਦਿਮਾਗ ਦੇ ਵਿੱਚ ਇੱਕ ਹੀ ਗੱਲ ਜਾਂਦੀ ਹੈ ਕਿ ਬਰੀਕ ਜਿਹਾ ਹੋਊਗਾ ਤੇ ਉਵੇਂ ਹੀ ਪਾਣੀ ਦਾ ਭਰ ਕੇ ਛਿੱਟਾ ਦੇ ਦੇਣਗੇ। ਕਿਸਾਨ ਦੋਸਤੋ, ਇਹਨੂੰ ਬਰਸੀਨ ਜ਼ਰੂਰ ਆਖਿਆ ਜਾਂਦਾ, ਪਰ ਇਹ ਬਰਸੀਨ ਵਰਗਾ ਨਹੀਂ, ਇਹ ਬੜੇ ਮੋਟੇ-ਮੋਟੇ ਦਾਣੇ ਹੋਣਗੇ। ਆਪਾਂ ਪਹਿਲਾਂ ਪੁੱਛਦੇ ਹਾਂ ਵੀਰ ਜੀ ਨੂੰ ਵਿਸਤਾਰ ਚ, ਇਹਨੂੰ ਬੀਜਿਆ ਕਿਵੇਂ ਸੀ? ਬਲਕਰਨ ਵੀਰ ਜੀ ਪਲੀਜ਼ ਦੱਸੋਗੇ ਇੱਕ ਵਾਰੀ ਇਹਨੂੰ ਬੀਜਿਆ ਕਿਵੇਂ ਸੀਗਾ ਜੀ ਤੁਸੀਂ ਜੀ?
ਬਾਈ ਜੀ, ਵਾਹਣ ਸੁੱਕਾ ਤਿਆਰ ਕਰਕੇ ਚੰਗੀ ਤਰ੍ਹਾਂ ਪੱਧਰਾ ਕਰਕੇ ਸੁੱਕਾ ਤਿਆਰ ਕਰਕੇ ਦੋ ਚਾਰ ਵਾਰਾਂ ਵਾਹਲੋ, ਸੁਹਾਗਾ ਮਾਰ ਕੇ ਤੇ ਬੀਜ ਨੂੰ ਪੰਜ ਚਾਰ ਘੰਟੇ ਭਿਉਂ ਦਿਓ।
ਠੀਕ ਹੈ ਬਾਈ ਜੀ, ਓਕੇ ਬਾਈ ਜੀ। ਭਿਉਣ ਲਓ, ਮੇਨ ਗੱਲ ਕਿੱਥੇ ਭਿਉਣ ਦੇ ਵਿੱਚ।
ਹਾਂਜੀ, ਭਿਉਣਾ ਪੰਜ ਚਾਰ ਘੰਟੇ ਤੇ ਘੰਟਾ ਕੁ ਕੱਢ ਕੇ ਰੱਖ ਦਿਓ ਬਾਹਰ।
ਠੀਕ ਹੈ ਜੀ, ਓਕੇ,
ਮੁੜ ਕੇ ਉਹਨੂੰ ਛਿੱਟਾ ਦੇ ਕੇ, ਜੇ ਤਾਂ ਜਿਵੇਂ ਮੇਰਾ ਜਗ੍ਹਾ ਘੱਟ ਹੈ, ਇਹਦੇ 'ਚ ਤਾਂ ਅਸੀਂ ਮਾਰਤਾ ਸੀ ਕੰਘਾ ਦੋ ਵਾਰਾਂ।
ਠੀਕ ਹੈ ਬਾਈ ਜੀ,
ਜਿਹਦੇ ਕੋਲੇ ਜਗ੍ਹਾ ਵੱਧ ਹੈ, ਸੁਹਾਗਾ ਚੱਲਦਾ ਚੰਗੀ ਤਰ੍ਹਾਂ, ਉਹ ਇਹਦੇ ਤੇ ਸੁਹਾਗਾ ਵੀ ਮਾਰ ਸਕਦਾ ਤੇ ਮਸ਼ੀਨ ਦੇ ਦੋ ਦੋ ਇੰਚ ਹਲ ਵੀ ਲਾ ਸਕਦਾ।
ਹਲ ਵੀ ਲਾ, ਮਤਲਬ ਕਿ ਇੰਚ ਇੰਚ ਮਾੜਾ ਕਿ ਮਤਲਬ ਥੱਲੇ ਥੱਲੇ ਚਲਾ ਜਾਵੇ, ਥੋੜਾ ਜਿਹਾ
ਇੰਚ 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 ਉਹ ਬੀ ਆ ਜਿਹੜਾ ਉਹ ਥੱਲੇ ਮਿੱਟੀ ਦੇ ਵਿੱਚ ਨੱਪਿਆ ਜਾਵੇ, ਇਹ ਮੋਟਾ ਕਰਕੇ ਉੱਪਰ ਨਹੀਂ ਉੱਗਦਾ।
ਨੱਪਿਆ ਜਾਵੇ। ਠੀਕ ਹੈ ਬਾਈ ਜੀ,
ਕਈ ਮੇਰੇ ਭਰਾ ਰੌਣੀ ਵਾਲਾ ਵਾਹਣ ਹੁੰਦਾ ਗਿੱਲਾ, ਉਹਦੇ 'ਚ ਬੀਜ ਦਿੰਦੇ ਆ, ਇਹਨੂੰ ਪਾਣੀ ਤਾਂ ਲਾਉਣਾ ਹੀ ਪੈਂਦਾ, ਉਹ ਪਾਣੀ ਖੜ ਕੇ ਫਿਰ ਬੀਜ ਗਲ ਜਾਂਦਾ।
ਵੀ ਗਲ ਜਾਂਦਾ।
ਬਿਲਕੁਲ ਵਾਹਣ ਸੁੱਕਾ ਹੋਵੇ।
ਤੇ ਬਾਈ ਜੀ ਇਹਨੂੰ ਕੋਈ ਸੁੰਡੀ ਵਗੈਰਾ ਦੀ ਕੋਈ ਬਾਹਲੀ ਸਮੱਸਿਆ ਹੈ ਕੋਈ ਚੀਜ਼?
ਨਹੀਂ, ਇਹਦੇ ਸਿਰਫ ਦੋ ਸਪਰੇਆਂ ਹੀ ਹੋਈਆਂ, ਇੱਕ ਹੁਣ ਕੀਤੀ ਅੱਠ ਨੌ ਦਿਨ ਹੋ ਗਏ, ਇੱਕ ਪਹਿਲਾਂ ਕੀਤੀ ਸੀ।
ਕਿਆ ਬਾਤ ਹੈ। ਠੀਕ ਹੈ ਬਾਈ ਜੀ,
ਕੋਰਾਜਨ ਕਰ ਦਿਓ ਜਾਂ ਓਲੋ ਕਰ ਦਿਓ, ਬਾਲੀ ਨੂੰ ਤਕੜੀ ਸਪਰੇਅ ਕਰਨ ਦੀ ਲੋੜ ਨਹੀਂ।
ਠੀਕ ਹੈ ਬਾਈ ਜੀ, ਕੋਈ ਇਹਨੂੰ ਕੋਈ ਬਾਹਲੀ ਮਹਿੰਗੀ ਸਪਰੇਅ ਕਰਨ ਦੀ ਲੋੜ ਨਹੀਂਗੀ।
ਨਾ ਨਾ, ਨਾਰਮਲ ਜੀ ਸਪਰੇਅ।
ਬਾਈ ਜੀ ਇਹਨੂੰ ਬੀਜਣ ਲੱਗੇ ਤੁਸੀਂ ਕੋਈ ਡੀਏਪੀ ਵਗੈਰਾ ਪਾਈ ਸੀ?
ਇਹਨੂੰ ਇਦਾਂ ਵੀ ਅਸੀਂ ਤਾਂ ਪਾਈ ਆ ਢਾਈ ਤਿੰਨ ਕਿਲੋ ਹੀ, ਤੇ ਪੰਜ ਚਾਰ ਮੋਨੀਆਂ ਚਾਰ ਕੇ ਢਾਈ ਤਿੰਨ ਕਿਲੋ ਫੇਰ ਪਾ ਦੇ।
ਠੀਕ ਹੈ ਬਾਈ ਜੀ। ਅੱਛਾ, ਕਿ ਬੀਜਣ ਲੱਗੇ ਪਹਿਲਾਂ ਕੋਈ ਢਾਈ ਤਿੰਨ ਕਿਲੋ ਕਨਾਲ ਦਾ ਛਿੱਟਾ ਦੇ ਦੇ, ਕਨਾਲ ਦਾ ਪੰਜ ਕਿਲੋ ਛਿੱਟਾ ਦੇ ਦੇ, ਉਸ ਤੋਂ ਬਾਅਦ ਜਦੋਂ ਪੰਜ ਕੁ ਛੇ ਮੋਨੀਆਂ ਆ ਜੇ ਫਿਰ ਫੇਰ ਛਿੱਟਾ ਦੇ ਦੇ, ਉਦੋਂ ਛਿੱਟਾ ਦੇ ਦੇ ਕੇ।
ਨਹੀਂ, ਕਨਾਲ ਦਾ ਪੰਜ ਕਿਲੋ ਦਿਓ ਘੱਟ, ਪੰਜ ਕਿਲੋ ਆ, ਪੰਜ ਪੰਜ ਕਿਲੋ ਉਦੋਂ ਪਾ ਦਿਓ। ਇਹਨੂੰ ਯੂਰੀਆ ਦੀ ਲੋੜ ਨਹੀਂ।
ਅੱਛਾ, ਇਹਨੂੰ ਯੂਰੀਆ ਦੀ ਲੋੜ ਹੀ ਨਹੀਂ।
ਨਾ,
ਜਿਵੇਂ ਮੱਕ ਤੇ ਜਵਾਰ 'ਚ ਤਾਂ ਲੋਕ ਕਿੱਲੇ ਦੇ ਵਿੱਚ ਛੇ ਛੇ ਗੱਟੇ ਵੀ ਪਾ ਦਿੰਦੇ ਆ ਜਦੋਂ ਅਚਾਰ ਪਾਉਂਦੇ ਆ।
ਇਹਦੇ 'ਚ ਨਹੀਂ ਪੈਂਦਾ ਜੀ, ਇਹਦੇ 'ਚ ਨਹੀਂ ਪੈਂਦਾ। ਉਹ ਪਾਉਣ ਨੂੰ ਵੱਖਰੀ ਗੱਲ ਆ, ਕੋਈ ਪਾਉਂਦਾ ਤਾਂ, ਤੇ ਪਰ 'ਚ ਪੈਂਦਾ ਨਹੀਂ।
ਠੀਕ ਹੈ ਬਾਈ ਜੀ, ਕਿਆ ਬਾਤ ਹੈ।
ਹਾਂਜੀ,
ਕਿਸਾਨ ਦੋਸਤੋ, ਮੇਨ ਗੱਲ ਕਿ ਇਹਦੇ ਵਿੱਚ ਕੋਈ ਯੂਰੀਆ ਪਾਉਣ ਦੀ ਲੋੜ ਨਹੀਂ। ਨਾਲੇ ਜਿਵੇਂ ਆਪਾਂ ਆਮ ਪੱਠਾ ਪਾ ਦਿੰਨੇ ਆ, ਆਮ ਦੂਸਰਾ ਬਰਸੀਨ ਪਾ ਦਿੰਨੇ ਆ, ਪਸ਼ੂ ਮੋਕ ਦੀ ਮਰਨ ਦੀ ਸਮੱਸਿਆ ਆ ਜਾਂਦੀ ਹੈ। ਇਹਦੀਆਂ ਤੁਸੀਂ ਭਾਵੇਂ ਪੰਡਾਂ ਦੀਆਂ ਕੱਲੀ ਖਾਲੀ ਪੰਡਾਂ ਹੀ ਪਾ ਦਿਓ, ਪਸ਼ੂ ਮੋਕ ਨਹੀਂ ਮਾਰੇਗਾ। ਕਿਉਂ? ਮੇਨ ਗੱਲ ਇਹਦੀ ਕੀ ਹੈ, ਮਿਨੀਮਮ ਇਹਦੀਆਂ ਬਾਰਾਂ ਤੋਂ ਤੇਰਾਂ ਫੋਟਾਂ ਯਾਦ ਰੱਖਣਾ, ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ। ਕਿਸਾਨ ਦੋਸਤੋ, ਤੁਸੀਂ ਇਹਨੂੰ ਜਦੋਂ ਮਰਜ਼ੀ ਬੀਜੀ ਚੱਲੋ, ਇਹਨੇ ਉਦੋਂ ਉਦੋਂ ਹੀ ਪਹਿਲੀ ਫੋਟ ਤੀਹ ਦਿਨਾਂ ਬਾਅਦ, ਅਗਲੀ ਫੋਟ ਪੰਦਰਾਂ ਪੰਦਰਾਂ ਦਿਨਾਂ ਬਾਅਦ, ਕਿਸਾਨ ਦੋਸਤੋ ਇਹਨੇ ਮਗਰ ਹੀ ਤਿਆਰ ਹੋਈ ਜਾਣਾ। ਬਾਈ ਜੀ ਕੁਝ ਦੱਸਣ ਲੱਗੇ ਤੁਸੀਂ ਜੀ?
ਦੁੱਧ ਨਿਕਲਦਾ ਹਰੇਕ ਜੋੜ ਦੇ ਵਿੱਚੋਂ ਇਹਦੇ ਵਿੱਚ, ਇਹ ਮੋਕ ਨਹੀਂ ਲੱਗਣ ਦਿੰਦਾ, ਤੇ ਹੱਥ ਨੂੰ ਵੀ ਲੱਗ ਜਾ ਚਿਪ ਚਿਪਾ ਜਿਹਾ ਹੋਊਗਾ, ਇਹ ਮੋਕ ਨਹੀਂ ਲੱਗਣ ਦਿੰਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ, ਠੀਕ ਹੈ। ਕਿਸਾਨ ਦੋਸਤੋ ਦੇਖੋ, ਬਾਈ ਜੀ ਨੇ ਇੱਕ ਵਿਚਾਲਿਓਂ ਬੂਟਿਆ ਕੱਟਿਆ ਤੇ ਦੇਖੋ ਉਹਦੇ ਵਿੱਚੋਂ ਦੁੱਧ ਨਿਕਲ ਰਿਹਾ।
ਹਾਂਜੀ,
ਸ਼ਾਇਦ ਤੁਹਾਨੂੰ ਵੀਡੀਓ 'ਚ ਨਾ ਦੱਸ ਦਿਖ ਰਿਹਾ ਹੋਵੇ, ਪਰ ਕਿਸਾਨ ਦੋਸਤੋ ਜਵਾਰ ਮੱਕ ਦਾ ਹੁਣ ਸਮਾਂ ਹੀ ਬਦਲ ਗਿਆ। ਵਾਰੀ ਵਾਰੀ ਬੀਜਣ ਦਾ ਝੰਜਟ ਹੀ ਖਤਮ। ਆਪਣੇ ਦੋਸਤ ਅਚਾਰ ਕਿਉਂ ਪਾਉਂਦੇ ਸੀ ਕਿ ਰੀਜ਼ਨ ਇੱਕ ਵਾਰੀ ਮੱਕ ਬੀਜਦੇ ਸੀਗੇ, ਦੁਬਾਰਾ ਫੇਰ ਹੋਣਾ ਨਹੀਂ ਹੁੰਦਾ ਸੀ, ਦੁਬਾਰਾ ਫੇਰ ਬੀਜਣਾ ਪੈਂਦਾ ਸੀ। ਜਵਾਰ ਬੀਜਦੇ ਸੀ ਫੋਟਾਂ ਵਾਲੀ, ਉਹ ਇੱਕ ਫੋਟ ਤਾਂ ਬੜੀ ਸੋਹਣੀ, ਅਗਲੀ ਵਾਲੀ ਫੋਟ ਗਰਮ। ਪਹਿਲੀ ਗੱਲ ਤਾਂ ਗਰਮ ਚੀਜ਼ ਦਾ ਸਮੱਸਿਆ ਹੀ ਖਤਮ, ਦੂਜੀ ਗੱਲ ਵਾਰ-ਵਾਰ ਬਿਜਾਈ ਦਾ ਝੰਜਟ ਹੀ ਖਤਮ, ਤੀਜੀ ਗੱਲ ਪਸ਼ੂ ਮੋਕ ਨਹੀਂ ਮਾਰਦਾ, ਚੌਥੀ ਗੱਲ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ, ਪੰਜਵੀਂ ਗੱਲ ਇੱਕ ਵਾਰੀ ਬੀਜਿਆ ਤੇ ਆਪਣਾ ਅੱਠ ਮਹੀਨਿਆਂ ਦਾ ਪੱਠਿਆਂ ਦਾ ਕੰਮ ਹੀ ਖਤਮ। ਹੁਣ ਭਾਵਾਂ ਮੇਰੇ ਕਿਸੇ ਕਿਸਾਨ ਵੀਰ ਕੋਲੇ ਦੋ ਪਸ਼ੂ ਹੈ ਤੇ ਭਾਵਾਂ ਕੋਈ ਵੱਡਾ ਫਾਰਮ ਹੈ, ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਣਾ ਚਾਹੁੰਦਾ ਬਰਸੀਨ ਬਹੁਤ ਹੋਣਗੇ, ਪਰ D M seven ਦਾ ਕਿੰਗ ਕੌਂਗ ਬਰਸੀਨ, ਜਿਹਦੇ ਵਿੱਚ ਤੀਹ ਪਰਸੈਂਟ ਵੱਧ ਪ੍ਰੋਟੀਨ, ਕਿਸਾਨ ਦੋਸਤੋ ਇੱਕ ਇੱਕ ਕਨਾਲ, ਦਸ ਦਸ ਮਰਲੇ, ਦੋ ਦੋ ਕਨਾਲ, ਤੁਸੀਂ ਆਪਦੀ ਸ਼ਮਤਾ ਦੇ ਹਿਸਾਬ ਨਾਲ ਆਪਦਾ ਖੇਤ ਬੀਜਣਾ ਹੀ ਬੀਜਣਾ। ਫਿਰ ਵੀ ਮੈਂ ਡੀ ਐਮ ਵਾਲਿਆਂ ਦਾ ਟੋਲ ਫ੍ਰੀ ਨੰਬਰ ਆਪਣੀ ਵੀਡੀਓ ਦੇ ਵਿੱਚ ਨੀਚੇ ਤੇ ਮੇਰਾ ਵੀ ਨੰਬਰ, ਜੇ ਕਿਸੇ ਵੀਰ ਨੇ ਮੇਰੇ ਤੋਂ ਵੀ ਕੋਈ ਪ੍ਰੋਪਰ ਜਾਣਕਾਰੀ ਲੈਣੀ ਹੋਵੇ, ਮੈਂ ਦੋਵੇਂ ਨੰਬਰ ਨੀਚੇ ਲਾ ਦੂੰਗਾ। ਜੇ ਕਿਸੇ ਵੀਰ ਦੀ ਕੋਈ ਵੀ ਕੁਐਰੀ ਹੋਈ, ਉਹ ਮੇਰਾ ਦੋਸਤ ਜਦੋਂ ਮਰਜ਼ੀ ਕੁਐਰੀ ਤੇ ਫੋਨ ਕਰਕੇ ਆਪਦੀ ਕੁਐਰੀ ਪੁੱਛ ਸਕਦਾ। ਬਾਕੀ ਮੈਂ ਇੱਕ ਵਾਰੀ ਬਲਕਰਨ ਵੀਰ ਜੀ ਦਾ ਵੀ ਵੀਡੀਓ 'ਚ ਨੰਬਰ ਜ਼ਰੂਰ ਦਊਂਗਾ, ਕਿਉਂ ਜਦੋਂ ਕਿਸੇ ਵੀਰ ਦਾ ਤਜਰਬਾ ਹੋਇਆ ਹੋਵੇ, ਕੋਈ ਗੱਲਾਂ ਜਿਹੜੀਆਂ ਆਪਾਂ ਨੂੰ ਤੁਸੀਂ ਪੁੱਛਣੀ ਹੈ, ਮੈਂ ਦੱਸਣੀ ਰਹਿ ਵੀ ਗਈ, ਤਾਂ ਤੁਸੀਂ ਬਲਕਰਨ ਵੀਰ ਜੀ ਤੋਂ ਪੁੱਛ ਸਕਦੇ ਹੋ। ਬਲਕਰਨ ਸਰ, ਇੱਕ ਵਾਰੀ ਉਹਦਾ ਨੰਬਰ ਦੱਸ ਦਿਓ ਪਲੀਜ਼ ਜੀ।
ਹਾਂਜੀ, ਸਤਾਨਵੇਂ ਅੱਠ ਚੌਦਾਂ ਇਕਾਨਵੇਂ ਨੌ ਪੈਂਤੀ।
ਲਓ ਕਿਸਾਨ ਦੋਸਤੋ।
ਇੱਕ ਹੋਰ ਜੀ, ਐਚ ਐਫ ਗਾਂ ਦੀ ਜਿਹੜੀ ਫੈਂਟ ਹੈ ਚਾਰ ਸਵਾ ਚਾਰ ਆਉਂਦੀ ਹੈ।
ਹਾਂਜੀ ਬਾਈ ਜੀ। ਹਾਂਜੀ ਠੀਕ ਆ ਬਾਈ ਜੀ,
ਮੇਰੀ ਕਾਪੀ ਚੈੱਕ ਕਰ ਲਓ, ਪੰਜ ਆਉਂਦੀ ਹੈ ਜਾਂ ਚਾਰ ਅੱਠ ਹੁੰਦੀ ਹੈ ਜਾਂ ਚਾਰ ਨੌ ਹੁੰਦੀ ਹੈ।
ਕੀ ਬਾਤ ਹੈ। ਦੇਖੋ, ਹਾਈ ਲੈਵਲ ਪ੍ਰੋਟੀਨ ਵਾਲਾ ਬੀਜਣ ਨਾਲ ਇਹਨਾਂ ਦੇ ਪਸ਼ੂ ਦੇ ਦੁੱਧ ਦੇ ਵਿੱਚ ਫੈਟ ਦੀ ਮਾਤਰਾ ਵੀ ਵੱਧ ਗਈ। ਦੇਖੋ ਕਿੱਡੀ ਵੱਡੀ ਗੱਲ ਹੈ। ਆਪਣੀਆਂ ਆਹੀਆਂ ਚਾਰ ਪੰਜ ਸਮੱਸਿਆ ਹੁੰਦੀ ਜ਼ਿਮੀਂਦਾਰ ਭਰਾ ਦੀ ਕਿ ਯਾਰ ਵੀਰੇ ਫੋਟ ਦਿੰਦਾ ਰਵੇ ਪੱਠਾ, ਮੇਰੀ ਪਸ਼ੂ ਮੋਕ ਨਾ ਮਾਰੇ, ਫੈਟ ਵੱਧ ਜੇ, ਅਸੀਂ ਇੱਕ ਵਾਰੀ ਬੀਜ ਕੇ ਘਬਰਾ ਕੇ ਟੈਨਸ਼ਨ ਫ੍ਰੀ ਹੋ ਜਾਈਏ। ਤੇ ਸਾਰੇ ਦੇ ਸਾਰੇ ਗੁਣ ਹੀ ਗੁਣ ਇਹਦੇ ਵਿੱਚ ਹੈ। ਮੈਂ ਨਹੀਂ ਕਹੂੰਗਾ ਤੁਸੀਂ ਸਾਰੇ ਕਿੱਲਿਆਂ ਦੇ ਕਿੱਲੇ ਬੀਜੋ, ਭਾਵਾਂ ਕਨਾਲ ਤੇ ਭਾਵਾਂ ਦੋ ਕਨਾਲ, ਪਰ ਚੁਣਨਾ ਕਿਹੜੀ ਚੀਜ਼ ਹੈ। ਵੇਖੋ, ਚੀਜ਼ਾਂ ਬਹੁਤ ਮਿਲਣਗੀਆਂ, ਗੱਡੀਆਂ ਤਾਂ ਹੁਣ ਬਹੁਤ ਹੈ, ਪਰ ਆਪਾਂ ਕਿਹੜੀ ਗੱਡੀ ਲੈਣੀ ਹੈ ਜਿਹਦੀ ਮਾਈਲੇਜ ਵੱਧ ਹੋਵੇ, ਜਿਹੜੀ ਰੋਡ ਤੇ ਕੰਫਰਟੇਬਲ ਹੋਵੇ ਤੇ ਜਿਹੜੀ ਕਿਸੇ ਪ੍ਰਕਾਰ ਦੀ ਅਣਹੋਣੀ ਹੋ ਜਾਏ ਤਾਂ ਬੰਦਾ ਸੇਫ ਰਹੇ। ਉਵੇਂ ਬਰਸੀਨ ਬਹੁਤ ਮਿਲਣਗੇ, ਪਰ D M seven ਦਾ ਕਿੰਗ ਕੌਂਗ ਬਰਸੀਨ, ਜਿਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੱਧ ਹੈ, ਕਿਸਾਨ ਦੋਸਤੋ ਆਪਾਂ ਉਹੀ ਇੱਕ ਇਕਲੌਤਾ ਚੁਣਨਾ ਜਿਹੜਾ ਸਾਡੇ ਬਲਕਰਨ ਵੀਰ ਜੀ ਨੇ ਚੁਣਿਆ ਸੀ। ਬਾਕੀ ਮੈਂ ਆਪਦੇ ਸਾਰੇ ਸਰੋਤਿਆਂ ਦਾ ਜਾਂਦਾ ਜਾਂਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇਸ ਵੀਡੀਓ ਨੂੰ ਦੇਖਿਆ, ਤੇ ਮੈਂ ਬੇਨਤੀ ਕਰੂੰਗਾ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟਾਂ 'ਚ ਆਪਦਾ ਸੁਝਾਅ, ਤੇ ਮੇਨ ਗੱਲ ਕਿਸੇ ਹੋਰ ਜ਼ਿਮੀਂਦਾਰ ਭਰਾ ਦਾ ਵੀ ਭਲਾ ਹੋਵੇ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮੇਰੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। Thank you sir.